ਜੀ ਸੜੇ। ਚਲੋ ਰੋਟੀਆਂ ਇਧਰੋਂ ਲੈਣ ਆ ਗਿਆ, ਅੰਦਰੋਂ ਨਹੀਂ ਗਿਆ, ਨਹੀਂ ਅੰਦਰ। ਜੇ ਚਲਿਆ ਜਾਂਦਾ ਫਿਰ ਤਾਂ ਉੱਥੇ ਹੀ ਡਿੱਗ ਪੈਂਦਾ। ਸ਼ੁਕਰ ਕਰ ਉਹ ਬਚ ਗਿਆ। ਬਸ ਰੋਟੀਆਂ ਇਧਰੋਂ ਫਰਿੱਜ ਕੋਲੋਂ ਲੈਣ ਆ ਗਿਆ, ਮੈਂ ਇੱਧਰ ਰੱਖ। ਫੇਰ ਖਾਣਾ ਦਾਣਾ ਸੜ ਤਾਂ ਨੂਣ ਮਿਰਚ ਵਾਲੇ ਡੱਬੇ ਡੁੱਬੇ ਸਭ, ਘਿਓ ਦੇਸੀ, ਬਾਬਾ ਜੀ ਦੀ ਸਰੂਪ, ਸਾਰਾ ਕੁਛ ਥੱਲੇ ਹੀ ਪਿਆ। ਜੋਤ ਹਾਂ।
ਸਬਜ਼ੀ ਬਣਾਈ ਹੋਈ ਕਿ ਰੋਟੀ ਖਾਣੀ ਆ, ਪਰ ਰੋਟੀ ਨਸੀਬ ਨਹੀਂ ਹੋਈ।
ਹਾਂ। ਨਾ, ਅੱਜ ਤਾਂ 2.5 ਤਰੀਕ ਦੀ ਗੁੱਡੀ ਦਾ ਜਨਮ ਦਿਨ ਸੀ। ਬਸ ਮਾੜਾ ਦਿਨ ਆਉਣ ਗਿਆ ਚੜਿਆ। ਹਾਂ।
ਆਹ ਪੌੜੀਆਂ ਦਾ ਸਾਰਾ ਹਿੱਸਾ ਉੱਪਰਲੇ ਥੱਲੇ ਇੱਕਦਮ ਆ ਗਿਆ। ਉਹਨੂੰ ਅਸੀਂ ਖਿੱਚ ਕੇ ਬਾਹਰ ਕੱਢਿਆ ਮੁੰਡੇ ਨੂੰ। ਖਾਣ ਨੂੰ ਰੋਟੀ ਨਹੀਂ, ਪਾਉਣ ਨੂੰ ਕੱਪੜਾ ਨਹੀਂ, ਸਿਰ ਤੇ ਛੱਤ ਨਹੀਂ।
ਉਹ ਕੱਢ ਵਿੱਚ
ਦਾ ਕਾਫੀ ਹੋਣਾ।
ਜਿਹੜਾ ਕੁਛ ਸਾਡੀ ਕਮਾਈ ਸੀ ਲਾਤੀ ਅਸੀਂ। ਅੱਜ ਅਸੀਂ ਮਲੰਗ ਬੈਠੇ ਹਾਂ ਜਮਾਂ।
ਭੈਣ ਦਾ ਵਿਆਹ ਕੀਤਾ ਕਿ ਨਹੀਂ ਕੀਤਾ? ਵਿਆਹ ਕਰਨਾ?
4 ਸਾਲ ਹੋ ਗਏ ਸਾਨੂੰ ਵਿਆਹ ਕਰਦੇ ਨੂੰ, ਕਰੀਏ ਕਾਹਦੇ ਨਾਲ? ਸਾਤੋਂ ਤਾਂ ਰੋਟੀ ਨਹੀਂ ਰੁਲਦੀ।
ਦੂਜੇ
ਨਹੀਂ, ਆ ਭੈਣ ਮੁੰਡਾ ਦੇਖ ਲਿਆ ਭੈਣ ਲਈ?
ਹਾਂ, 5-6 ਸਾਲ ਹੋ ਗਏ ਸਾਨੂੰ ਦੇਖੇ ਨੂੰ। ਪਰ ਕੀ ਕਰੀਏ, ਕਰੀਏ ਕਾਹਦੇ ਨਾਲ?
ਬਸ।
ਕੋਈ ਸਹਾਰਾ ਨਹੀਂ ਸਾਨੂੰ, ਕੋਈ ਕਿਸੇ ਪਾਸੋਂ। ਹੋ ਮੈਨੂੰ ਤਾਂ ਪੈਨਸ਼ਨ ਨਹੀਂ ਲੱਗਦੀ।
ਡੱਬਾ
70 ਸਾਲ ਦੀ ਮੇਰੀ ਉਮਰ ਹੋ ਗਈ ਆ। ਸੇਵਾ ਕੇਂਦਰ ਵਾਲੇ ਮੋੜ ਦਿੰਦੇ ਆ, ਜਦੋਂ ਬਾਪੂ ਤੇਰੀ ਉਮਰ ਘੱਟ ਆ।
ਇਹਨੂੰ।
ਤੁਹਾਡੇ ਸਿਰ ਛੱਤ ਆ ਜਾਵੇ ਇੰਨਾ ਬਹੁਤ ਆ।
ਹੈਂ? ਹਾਂ, ਛੱਤ ਹੋ ਜੇ ਸਾਨੂੰ ਖਾਣ ਨੂੰ ਰੋਟੀ ਮਿਲ ਜੇ।
ਹੋਰ ਕੋਈ
ਸਿਰ ਤੇ ਛੱਤ ਪੈ ਜੇ, ਖਾਣ ਨੂੰ ਰੋਟੀ ਮਿਲ ਜੇ।
ਕਮਰਾ ਬਸ ਅਸੀਂ।
ਅਸੀਂ ਕਿਸੇ ਤੋਂ ਰੁਪਈਆ ਨਹੀਂ ਮੰਗਦੇ, ਰੁਪਈਆ ਨਹੀਂ ਮੰਗਦੇ। ਸਾਨੂੰ ਸਾਡੇ ਨਾ ਮੇਰੇ ਖਾਤੇ 'ਚ ਕੁਛ ਆਵੇ, ਨਾ ਅਸੀਂ ਬਾਈ ਜੀ ਉਹਨਾਂ ਖਾਤੇ 'ਚ ਪਵਾਉਣਾ ਕੁਛ। ਕੀ ਬੰਦਾ ਕਹਿੰਦਾ ਹਾਂ ਵੀ ਪੈਸੇ ਕਮਾ ਲਏ, ਪੈਸੇ ਕਮਾਉਣ ਲਈ ਵੀਡੀਓ ਬਣਾਈ। ਨਹੀਂ, ਤੁਹਾਨੂੰ ਨੰਬਰ ਮੈਂ ਆਪਦਾ ਦਊਂਗਾ, ਮੇਰਾ ਨੰਬਰ ਹੋਊ, ਤੁਸੀਂ ਮੇਰੇ ਨਾਲ ਜਿਹਨੇ ਕਾਲ ਕਰਨੀ ਕਾਲ ਕਰ ਲਓ। ਤੇ ਕੀ ਕਰਨਾ ਆਪਾਂ, ਮੇਰੇ ਕੀ ਸੋਚ, ਜਿੱਥੇ ਇਹਨਾਂ ਨੂੰ ਚੀਜ਼ ਦੀ ਜ਼ਰੂਰਤ ਹੈ, ਜਿਹੜਾ ਹੁਣ ਆਪਾਂ ਸੀਮੈਂਟ ਦੀ ਜ਼ਰੂਰਤ ਆ, ਠੀਕ ਆ, ਰੇਤੇ ਦੀ ਜ਼ਰੂਰਤ ਆ, ਬਜਰੀ ਦੀ ਜ਼ਰੂਰਤ ਆ, ਇੱਟਾਂ ਦੀ ਜ਼ਰੂਰਤ ਆ, ਸਰੀਏ ਦੀ ਜ਼ਰੂਰਤ ਆ, ਮਜ਼ਦੂਰ ਦੀ ਜ਼ਰੂਰਤ ਆ, ਠੀਕ ਆ। ਆਹ ਜਿਹੜੇ ਬੰਦੇ ਜਿਹੜੀ ਸ਼ਰਧਾ ਹੋਈ, ਜੋ ਆਪਦਾ ਕਰ, ਆਪਦਾ ਵੱਸ ਚੱਲਦਾ, ਉਹ ਆਪਦਾ ਕਰ ਸਕਦਾ, ਠੀਕ ਆ। ਆਪਾਂ ਤੁਹਾਨੂੰ ਸਿੱਧਾ ਉਹਨਾਂ ਦਾ ਨੰਬਰ ਦੇਵਾਂਗੇ, ਉਹਨਾਂ ਦੇ ਅਕਾਊਂਟ 'ਚ ਪੈਸੇ ਜਾਣ, ਠੀਕ ਆ। ਸਾਡੇ ਕੋਲ ਚੀਜ਼ ਦੀ ਜ਼ਰੂਰਤ ਪਹੁੰਚ ਜੂਗੀ, ਪੈਸੇ ਕਿਸੇ ਨੂੰ ਕੁਛ ਨਹੀਂ ਚਾਹੀਦਾ। ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ inderpalsinghpamali ਤੇ ਅੱਜ ਮੈਂ ਆਪਣੇ ਪਿੰਡ ਵਿੱਚ ਪਮਾਲੀ ਵਿੱਚ ਹੀ ਖੜਾ ਵਾਂ। ਜਿਹੜੀ ਅੱਜ ਮੈਂ ਵੀਡੀਓ ਬਣਾਉਣ ਲੱਗਿਆ, ਅੱਜ ਤੱਕ ਮੈਂ ਕਦੇ ਇਹੋ ਜਿਹੀ ਵੀਡੀਓ ਨਹੀਂ ਬਣਾਈ, ਫਸਟ ਟਾਈਮ ਇਹ ਵੀਡੀਓ ਬਣਾਉਣ ਲੱਗਿਆ ਵਾਂ। ਜਿਸ ਤਰ੍ਹਾਂ ਆਪਾਂ ਜਾਣਦੇ ਹੀ ਹਾਂ, ਪੂਰਾ ਪੰਜਾਬ ਵਿੱਚ ਹੜ੍ਹ ਆਏ ਹੋਏ ਨੇ, ਕਈਆਂ ਦੇ ਘਰ ਰੁੜ ਗਏ, ਕਈਆਂ ਦੀ ਜ਼ਮੀਨਾਂ ਰੁੜ ਚੁੱਕੀਆਂ ਨੇ ਤੇ ਲੋਕੀ ਅੱਜ ਦੇ ਟਾਈਮ ਲੋਕ ਬਹੁਤ ਔਖਾ ਟਾਈਮ ਕੱਟ ਰਹੇ ਨੇ। ਉਸੇ ਤਰ੍ਹਾਂ ਹੀ ਜਿੱਥੇ ਪਾਣੀ ਆਇਆ ਉੱਥੇ ਤਾਂ ਲੋਕੀ ਤੰਗ ਹੋਏ ਹੋਏ ਆ, ਪਰ ਜਿਸ ਤਰ੍ਹਾਂ ਮੀਂਹ ਹਟ ਨਹੀਂ ਰਿਹਾ ਸੀ, ਉਸ ਤਰ੍ਹਾਂ ਕਈਆਂ ਦੇ ਘਰ ਢਹਿ ਚੁੱਕੇ ਨੇ। ਉਸੇ ਤਰ੍ਹਾਂ ਹੀ ਮੇਰੇ ਪਿੰਡ ਵਿੱਚ ਇੱਕ ਘਰ ਦਾ ਤੁਹਾਨੂੰ ਮੈਂ ਦਿਖਾਉਣਾ ਵਾਂ, ਘਰ ਢਹਿਆ ਵਾ ਤੇ ਲੋਕ ਇਹ ਇੱਕ ਵੀਡੀਓ ਤਾਂ ਬਣਾਉਣ ਲੱਗੇ, ਘਰ ਤਾਂ ਕਈਆਂ ਦਾ ਹੀ ਆ, ਕਿਉਂਕਿ ਇਸ ਘਰ ਪਹਿਲਾਂ ਹੀ ਰੱਬ ਦੀ ਮਾਰ ਚੱਲਦੀ ਪਈ ਸੀਗੀ ਤੇ ਕੋਈ ਕਮਾਉਣ ਵਾਲਾ ਘਰੇ ਹੈ ਨਹੀਂ ਸੀ, ਬਜ਼ੁਰਗ ਨੇ। ਤੇ ਇਸ ਘਰ ਵਿੱਚ ਤੁਹਾਨੂੰ ਮੈਂ ਦਿਖਾਉਣਾ ਵਾਂ ਤੇ ਕੀ ਇਸ ਹਾਲਾਤ ਨੇ, ਇਹ ਅੱਗੇ ਆਪਾਂ ਗੱਲਬਾਤ ਕਰਾਂਗੇ। ਔਰ ਤੁਸੀਂ ਬਾਹਰ ਤੋਂ ਤੁਸੀਂ ਦੇਖ ਰਹੇ ਹੋ, ਇਹ ਹਵੇਲੀ ਲੱਗ ਰਹੀ ਆ। ਬਾਹਰੋਂ ਤੋਂ ਇਸ ਤਰ੍ਹਾਂ ਲੱਗ ਰਿਹਾ ਕਿ ਹਾਂ ਵੀ ਬੜੀ ਪੁਰਾਣੀ ਹਵੇਲੀ ਆ, ਲੋਕੀ ਦੇਖਦੇ ਨੇ ਯਾਰ ਪੁਰਾਣੀ ਹਵੇਲੀ ਆ, ਲੋਕ ਆਪਾਂ ਬੜੇ ਚਾਅ ਨਾਲ ਦੇਖਦੇ ਆ। ਤੇ ਪਰ ਜਦੋਂ ਆਪਾਂ ਇਸ ਘਰ ਦੇ ਅੰਦਰ ਵੜਦੇ ਆ ਤਾਂ ਘਰ ਦਾ ਅਸਲੀ ਰੂਪ ਬਾਹਰ ਆਉਂਦਾ ਵਾ। ਜਿਵੇਂ ਹੁਣ ਆਹ ਦੇਖੋ, ਜਿਵੇਂ ਮਾਤਾ ਆਪਣੇ ਲੱਗੇ ਹੋਏ ਨੇ, ਬਜ਼ੁਰਗ ਲੱਗੇ ਨੇ, ਇਹ ਕਿਉਂ ਲੱਗੇ ਹੋਏ ਆ? ਇਹ ਕੱਪੜੇ ਤੁਸੀਂ ਦੇਖ ਰਹੇ ਹੋ, ਪਰ ਇਸ ਘਰ ਦੇ ਇੱਕ ਆਹ ਢਹਿਆ ਵਾ, ਮੀਂਹ ਦੇ ਮਾਰ ਪਈ ਇਹਨਾਂ ਤੇ। ਤੇ ਮੈਂ ਉਹ ਦੇਖੋ, ਉਹ ਘਰ ਢਹਿਆ, ਕਮਰਾ ਢਹਿਆ, ਕਈ ਚੀਜ਼ਾਂ ਹੋਈਆਂ। ਦੇਖਿਆ ਜਾਵੇ ਤਾਂ ਇਹਨਾਂ ਦੀ ਕਣਕ ਖਾਣ ਵਾਲੇ ਦਾਣੇ ਜਿਹੜੇ ਆਪਾਂ ਪੂਰੇ ਸਾਲ ਲਈ ਰੱਖਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਇਹਦੇ ਆਟਾ ਬਣਾਵਾਂਗੇ ਤੇ ਖਾਵਾਂਗੇ, ਪਰ ਨਸੀਬ ਨਹੀਂ ਹੋਇਆ ਖਾਣਾ। ਕਿਉਂ? ਕਿਉਂਕਿ ਰੱਬ ਦੀ ਇਹੋ ਜਿਹੀ ਮਾਰ ਪਈ, ਉਹ ਮਿੱਟੀ ਵਿੱਚ ਹੀ ਦੱਬੇ ਰਹਿ ਗਏ। ਆਹ ਦੇਖੋ, ਉਹ ਕਣਕ ਦਾ ਡਰਮ ਪਿਆ ਵਾ, ਜਾਂ ਉੱਪਰੋਂ ਮਾਰ ਪਈ ਹੋ ਗਿਆ। ਪਰ ਇੰਨਾ ਜ਼ਰੂਰ ਹਾਂ, ਰੱਬ ਦੀ ਮਿਹਰ ਰਹੀ, ਪਰ ਇੱਥੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਠੀਕ ਆ, ਮਾਲੀ ਨੁਕਸਾਨ ਜ਼ਰੂਰ ਹੋਇਆ, ਜਾਨ ਤੋਂ ਬਚਾ ਰਿਹਾ। ਉਹ ਪਿੰਡ ਦੇ ਨੌਜਵਾਨਾਂ ਦੀ ਮੈਂ ਤਾਰੀਫ ਕਰਾਂਗਾ, ਜਦੋਂ ਘਰ ਡਿੱਗ ਰਿਹਾ ਸੀ, ਉਧਰੋਂ ਮੀਂਹ ਪੈ ਰਿਹਾ ਸੀ, ਰਿਸਕ ਪੂਰਾ ਸੀ, ਘਰ ਪਤਾ ਨਹੀਂ ਕਿੱਥੋਂ ਕੀ ਡਿੱਗ ਪੈਣਾ, ਪਰ ਜਿੰਨਾ ਹੋ ਸਕਿਆ ਪਿੰਡ ਦੇ ਮੁੰਡਿਆਂ ਨੇ, 20-25 ਮੁੰਡੇ ਹੋਏ, ਜਿੰਨਾ ਸਮਾਨ ਇਹਨਾਂ ਤੋਂ ਕਵਰ ਕਰ ਹੋਇਆ, ਕਵਰ ਕਰਕੇ ਪਿੰਡ ਦੀ ਧਰਮਸ਼ਾਲਾ ਵਿੱਚ ਲੈ ਕੇ ਗਏ। ਅੱਜ ਇਹ ਆਪਣੇ ਘਰ ਨਹੀਂ, ਪਿੰਡ ਦੀ ਧਰਮਸ਼ਾਲਾ ਵਿੱਚ ਰਹਿੰਦੇ ਨੇ। ਤੇ ਹੁਣ ਗੱਲਾਂ ਕਰਦੇ, ਧਰਮਸ਼ਾਲਾ ਵਿੱਚ ਰਹਿੰਦੇ, ਗੱਲਾਂ ਕਰਦੇ ਆ ਮਾਤਾ ਨਾਲ ਤੇ ਬਾਪੂ ਜੀ ਨਾਲ, ਕਿਉਂਕਿ ਇਹਨੇ ਮਾਰ ਤੁਹਾਨੂੰ ਦੱਸੀ ਪਹਿਲਾਂ ਮਾਰ ਕਿਵੇਂ ਪਈ, ਕਿਹੜੀ ਗੱਲਾਂ ਇਹਨਾਂ ਨਾਲ ਹੋਈਆਂ ਬੀਤੀਆਂ, ਉਹ ਵੀ ਆਪਾਂ ਮਾਤਾ ਤੇ ਬਾਪੂ ਜੀ ਤੋਂ ਜਾਣਾਂਗੇ। ਆਜੋ ਮਿਲਦੇ ਆ। ਮਾਤਾ, ਸਤਿ ਸ਼੍ਰੀ ਅਕਾਲ। ਤੇ ਚਲੋ ਹਾਲ ਚਾਲ ਚਲੋ ਦਿਖ ਵੀ ਰਹੇ ਨੇ, ਪਰ ਸਿਹਤ ਸੁਣਾਓ, ਸਿਹਤ ਠੀਕ ਹੈ ਤੁਹਾਡੀ ਹੁਣ?
ਸਿਹਤ ਨਹੀਂ ਠੀਕ ਨਹੀਂ, ਦਾਰੂ ਖਾਂਦੀ ਆ ਵੀਰੇ, ਅੰਦਰ ਚਰਬੀ ਕਹਿੰਦੀ ਬਣੀ ਹੋਈ ਆ, ਗੁੱਡੀ ਕਹਿੰਦੀ ਗੋਲੀਆਂ ਲੈਂਦੀ ਆ ਰਾਤ ਨੂੰ।
ਅੱਛਾ, ਗੋਲੀਆਂ
ਹਾਂ, ਹਾਂ, ਚਰਬੀ ਉਹਦੇ ਨਾਲ ਕਹਿੰਦੇ ਢਲੂਗੀ, ਫੇਰ ਐਕਸਰਾ ਕਰਾਈਂ।
ਜਿਹੜੇ ਅੱਜ ਹਾਲਾਤ ਦਿਖ ਰਹੇ ਆ ਮੈਨੂੰ, ਇਹ ਤੁਹਾਡੇ ਨਾਲ ਕਿਵੇਂ ਹੋਇਆ ਸੀ, ਕੀ ਹੋਇਆ ਸੀ?
ਇਹ ਤਾਂ ਬਸ ਅਸੀਂ ਮੁੰਡੇ ਨੇ ਸਬਜ਼ੀ ਤੱਤੀ ਕਰ ਲਈ, ਕਹਿੰਦਾ ਮੈਂ ਰੋਟੀ ਖਾਣਾ ਮੰਮੀ। ਮੈਂ ਕਿਹਾ ਕੋਈ ਨਾ ਤੂੰ ਖਾ ਲਾ, ਅਸੀਂ ਤਾਂ ਫੇਰ ਹੀ ਖਾਵਾਂਗੇ ਸਮਾਨ ਕੱਢ ਕੇ। ਉਹ ਹੁਣ ਪੱਕੀਆਂ ਪਈਆਂ ਨੇ, ਫੁੱਲ ਗੈਸ ਕਰਕੇ ਮੈਂ ਰੋਟੀਆਂ ਪਕਾਤੀਆਂ। ਇਹਦੀ ਤਾਂ ਉਮੀਦ ਨਹੀਂ ਸੀ ਵੀ ਡਿੱਪੂ, ਜਿੱਥੇ ਸਿਲੰਡਰ ਸੀ ਸਾਡਾ, ਸਿਲੰਡਰ ਵੀ ਵਿੱਚੇ ਹੀ ਪਿਆ, ਚੁੱਲ੍ਹਾ।
ਚੁੱਲ੍ਹਾ ਵਿੱਚ ਹੀ।
ਕੜਾਹੀ ਵਿੱਚੇ ਹੀ, ਪਤੀਲੀ ਵਿੱਚੇ ਹੀ, ਸਬਜ਼ੀ ਸੜੀ। ਚਲੋ ਰੋਟੀਆਂ ਇੱਧਰੋਂ ਲੈਣ ਆ ਗਿਆ, ਅੰਦਰੋਂ ਨਹੀਂ ਗਿਆ ਨਹੀਂ ਅੰਦਰ, ਜੇ ਚਲਿਆ ਜਾਂਦਾ ਫਿਰ ਤਾਂ ਉੱਥੇ ਹੀ ਡਿੱਗ ਪੈਂਦਾ। ਸ਼ੁਕਰ ਕਰ ਉਹ ਬਚ ਗਿਆ। ਬਸ ਰੋਟੀਆਂ ਇੱਧਰੋਂ ਫਰਿੱਜ ਕੋਲੋਂ ਲੈਣ ਆ ਗਿਆ, ਮੈਂ ਇੱਧਰ ਰੱਖਤੀਆਂ ਪਕਾ ਕੇ। ਮੈਂ ਕਿਹਾ ਇਹਦਾ ਕੀ ਪਤਾ ਮਿੱਟੀ ਡਿੱਗਦੀ ਆ, ਉੱਧਰੋਂ ਪਾਣੀ ਆਉਂਦਾ, ਪਾਣੀ ਪੈਂਦਾ ਸੀ ਜੜ੍ਹਾਂ 'ਚ। ਇਹ ਤਾਂ ਜਮਾ ਹੀ ਨਹੀਂ ਸੀ ਡਿੱਗਣ ਵਾਲਾ। ਅੱਛਾ, ਵੀ ਡਿੱਪੂਗਾ, ਇਹ ਤਾਂ ਚੋਂਦਾ ਵੀ ਨਹੀਂ, ਅਸੀਂ ਕਾਗਜ਼ ਵੀ ਨਹੀਂ ਪਾਏ, ਉਹਨਾਂ ਤੇ ਕਾਗਜ਼ ਪਾਏ ਹੋਏ ਆ।
ਜਿਹੜਾ ਲੱਗਦਾ ਨਹੀਂ।
ਹਾਂ, ਜਿਹੜਾ ਡਿੱਗੂਗਾ ਨਹੀਂ, ਉਹ ਡਿੱਗ ਪਿਆ।
ਉਹ ਡਿੱਗ ਪਿਆ।
ਹਾਂ, ਫੇਰ ਖਾਣਾ ਦਾਣਾ ਸੁੱਟਤਾ, ਨੂਣ ਮਿਰਚ ਵਾਲੇ ਡੱਬੇ ਡੁੱਬੇ ਸਭ, ਘਿਓ ਦੇਸੀ, ਬਾਬਾ ਜੀ ਦੀ ਸਰੂਪ, ਸਾਰਾ ਕੁਛ ਥੱਲੇ ਹੀ ਪਿਆ। ਜੋਤ ਲਾਓ।
ਸਬਜ਼ੀ ਬਣਾਈ ਹੋਈ ਕਿ ਰੋਟੀ ਖਾਣੀ ਆ, ਪਰ ਰੋਟੀ ਨਸੀਬ ਨਹੀਂ ਹੋਈ।
ਨਾ, ਅਸੀਂ ਤਾਂ 2:30-3 ਵਜੇ ਗੁੱਡੀ ਜੋਧਾਂ ਤੋਂ ਦਾਲ ਲੈ ਕੇ ਆਈ, ਨਾਲੇ ਚੁੱਲ੍ਹੇ ਲੈ ਕੇ ਆਈ। ਸਿਲੰਡਰ ਫਿਰ ਇੱਥੋਂ ਮੁੰਡਿਆਂ ਨੇ ਕੱਢ ਲਿਆ।
ਛੋਟੀ ਗੁੱਡੀ ਤੇ ਫਿਰ ਹਾਂ, ਫਿਰ 2:30 3 ਵਜੇ ਅਸੀਂ ਤਾਂ ਰੋਟੀ ਖਾਧੀ ਹੈ, ਜੀ ਕਰਦਾ ਨਹੀਂ ਸੀ ਰੋਟੀ ਨੂੰ, ਤੁਹਾਨੂੰ ਪਤਾ ਹੀ ਆ ਘਰ ਦੇਖ ਕੇ।
ਅੱਜ ਬਾਪੂ ਜੀ ਕੋਈ ਕੋਲ ਹੀ ਆ ਜਾਓ।
ਚੱਲ ਫਿਰ ਇੱਕ ਇੱਕ ਕਹਿੰਦੀ ਕੋਈ ਨਾ ਮੰਮੀ ਖਾ ਲਓ। ਫਿਰ ਅਸੀਂ ਚਾਹ ਬਣਾਈ, ਮੁੰਡੇ ਕਹਿੰਦੇ ਅਸੀਂ ਸਿਲੰਡਰ ਭਰਾ ਦਿੰਦੇ ਹਾਂ। ਮੈਂ ਕਿਹਾ ਨਹੀਂ ਪੁੱਤ, ਸਾਡਾ ਜੇ ਵਿੱਚੋਂ ਨਿਕਲਿਆ ਆਊਗਾ ਉਹਦੇ ਚ ਅੱਧਾ ਸਿਲੰਡਰ ਹੈਗਾ ਸਾਡਾ। ਕੋਈ ਨਾ ਉਹ ਅਸੀਂ ਚਾਹ ਪਾਣੀ ਬਣਾ ਲਾਂਗੇ, ਵੀ ਰੋਟੀ ਤਾਂ ਨਹੀਂ ਖਾਣੀ, ਚੱਲ ਚਾਹ ਬਣਾ ਲਾਂਗੇ। ਉਹ ਦਾਲ ਲੈ ਕੇ ਆਈ ਗੁੱਡੀ, ਫਿਰ ਅਸੀਂ ਰੋਟੀ ਖਾਧੀ 3-4 ਵਜੇ।
ਆਪਦੇ ਸਹੁਰੇ ਤੋਂ ਛੋਟਾ ਚੁੱਲ੍ਹਾ ਲੈ ਕੇ ਆਈ, ਦਾਲ ਸਬਜ਼ੀ ਰੋਟੀ ਬਣਾ ਕੇ ਲਈ ਤਾਂ ਸਾਨੂੰ ਰੋਟੀ ਖਾਈ ਉਹਨੇ।
ਸਾਰਾ ਸਮਾਨ, ਨੂਣ ਮਿਰਚਾਂ, ਘਿਓ ਘੂ ਸਾਰਾ ਕੁਛ ਹੀ।
ਤੇ ਹੁਣ ਅੱਜ ਦੇ ਟਾਈਮ ਤੋਂ ਰੋਟੀ ਖਾ ਰਹੇ ਹੋ, ਰਾਸ਼ਨ ਖਾ ਰਹੇ ਹੋ, ਕਿੰਨੇ ਕਿੰਨੇ ਦਿਨ ਦੀ ਗੱਲ, ਕਿੰਨੇ ਦਿਨ ਹੋ ਗਏ ਇਹਨੂੰ ਪਵੇ ਨੂੰ?
ਇਹਨੂੰ ਕੱਲ ਹੋ ਗਏ 8 ਦਿਨ, ਅੱਜ 9 ਦਿਨ ਹੋ ਗਏ।
ਅੱਜ, ਅੱਛਾ, ਅੱਜ ਮੰਨ ਲਓ 9 ਤਰੀਕ ਇਹ ਇੱਕ ਇੱਕ ਦੋ ਤਰੀਕ ਦੀ ਗੱਲ ਹੈ।
ਹਾਂ, ਪਹਿਲੀ ਤਰੀਕ ਦੀ ਗੁੱਡੀ ਦਾ ਜਨਮ ਦਿਨ ਸੀ, ਬਸ ਮਾੜਾ ਦਿਨ ਉਹ ਜਿਹਾ ਚੜਿਆ।
ਓ ਹੋ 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 ਹੋ।
ਉਹਨੇ ਜਨਮ ਦਿਨ ਮਨਾਉਣਾ ਸੀ।
ਹਾਂ, ਕਹਿੰਦੀ ਮੈਂ ਆਲਮਗੀਰ ਮੰਮੀ ਮੱਥਾ ਟੇਕਣ ਜਾਣਾ ਵੀ ਜੇ ਮੀਂਹ ਹਟ ਜੇ।
ਹਾਂ।
ਮੈਂ ਕਿਹਾ ਪੁੱਤ ਆ ਤੈਨੂੰ ਘਰ ਦਾ ਪਤਾ ਹੀ ਆ। ਕਹਿੰਦੀ ਹਾਂ ਮੰਮੀ ਮੈਂ ਨਹੀਂ ਜਾਂਦੀ। ਫਿਰ ਉਹਨੇ ਫੇਲ ਕਰਤਾ, ਕਹਿੰਦੀ ਆਪਾਂ ਹੈਰੀ ਨੂੰ ਫੋਨ ਕਰਦੇ ਆ। ਹੈਰੀ ਨੂੰ ਫੋਨ ਕੀਤਾ, ਉਹ ਕਹਿੰਦਾ ਮੈਂ ਰੋਟੀ ਖਾਣਾ, ਮੈਂ ਫੇਰ ਤੁਹਾਡਾ ਸਮਾਨ ਚੱਕੂੰਗਾ। ਹੁਣ ਮੈਂ ਕਿਹਾ ਰੋਟੀ ਤਾਂ ਜਵਾਕ ਨੇ ਖਾਣੀ ਹੋਈ ਆ ਪੁੱਤ, ਖਾ ਲੈਣ ਦੇ। ਚੱਲ ਜਾਨੂੰ ਦਾੜ ਦਾੜ ਡੇ ਪਿਆ।
ਇਹ ਤੁਹਾਨੂੰ ਡਿੱਗਣ ਦਾ ਖਤਰਾ ਮਹਿਸੂਸ ਹੋ ਰਿਹਾ ਸੀ, ਤੁਹਾਨੂੰ ਲੱਗਦਾ ਹਾਂ ਵੀ ਪਹਿਲਾਂ ਪਹਿਲਾਂ ਸਮਾਨ ਕੱਢ ਲਈਏ?
ਹਾਂ ਹਾਂ, ਸਮਾਨ ਹੀ ਕੱਢਦੇ ਸੀ।
ਪੌੜੀਆਂ ਦੇ ਵਿਚਾਲਾ ਇੰਨਾ ਕੁ ਡਲਾ ਡਿੱਗਿਆ।
ਅੱਛਾ ਜੀ।
ਕੁੜੀ ਨੇ ਖਣੀ ਨੂਣ ਮਿਰਚਾਂ ਡੱਬਾ ਖਣੀ ਕੀ ਚੱਕਿਆ ਕੀ ਨਹੀਂ, ਇੱਕੋ ਹੀ ਬਾਬਾ ਜੀ ਦੀ ਧੂਪ, ਉਹਦਾ ਥਾਲ ਹੀ ਚੱਕਦੇ ਬਾਬਾ ਜੀ ਦਾ।
ਜੋਤ ਹੀ ਲਾਉਣੀ ਸੀਗੀ ਉਹ ਵੀ ਘਿਓ ਘੂ ਵੀ ਵਿੱਚ ਹੀ ਦੇਸੀ ਦੱਬਿਆ।
ਜੋਤ ਚੱਲਦੀ ਹੈ ਘਰੇ ਹਰ ਵੇਲੇ ਗੁਰੂ ਨਾਨਕ ਦੇ ਪਾਤਸ਼ਾਹ ਦੀ, ਤੇ ਟੈਬੀ ਸਾਹਿਬ ਜਾਂਦੇ ਹਾਂ ਅਸੀਂ। ਉਹ ਮੈਂ ਕਿਹਾ ਕੁੜੀਏ ਤੂੰ ਰਹਿਣ ਦੇ, ਅੰਦਰ ਨਾ ਜਾ। ਕਹਿੰਦੀ ਮੈਂ ਬਾਬਾ ਜੀ ਦਾ ਸਰੂਪ ਨਹੀਂ ਛੱਡਣਾ, ਮੈਂ ਉਹ ਲਾਹ ਕੇ ਲਿਆਉਣੀ ਹੈ।
ਹਾਂ,
ਅੱਧਾ ਪਾਠ ਗਿਆ ਸੀ, ਵੱਡਾ ਸੀ ਸੁਖਮਨੀ ਸਾਹਿਬ ਦੇ ਉੱਤੇ 36 ਸ਼ਲੋਕ ਲਿਖੇ ਸੀ, ਉਹਨਾਂ ਨੂੰ ਅਸੀਂ ਰੋਜ਼ ਜਪਦੇ ਸੀ। ਤੇ ਬਸ ਉਹ ਤੋਂ ਬਾਅਦ ਮੁੰਡਾ ਕਹਿੰਦਾ ਮੈਂ ਸਬਜ਼ੀ ਗਰਮ ਕਰ ਲਾਂ, ਇਹੋ ਜਿਹਾ ਦੈਰ ਇਹ ਚ ਡਿੱਗਿਆ ਡਲਾ, ਪੌੜੀਆਂ ਦਾ ਸਾਰਾ ਹਿੱਸਾ ਉੱਪਰਲੇ ਥੱਲੇ ਇੱਕਦਮ ਆ ਗਿਆ।
ਉਹ ਸਾਰੇ ਵਿੱਚ
ਉਹਨੂੰ ਅਸੀਂ ਖਿੱਚ ਕੇ ਬਾਹਰ ਕੱਢਿਆ ਮੁੰਡੇ ਨੂੰ।
ਪਾਣੀ ਵੀ ਰੱਖ ਲਿਆ, ਰੋਟੀ ਵੀ ਰੱਖ ਲਈ, ਬਸ ਬੁਰਕੀ ਤੋੜਦਾ ਹੀ ਸੀਗਾ ਜਨ।
ਡਲ ਡਲ ਪਾਣੀ ਜੋ ਉਹਦਾ ਉੱਤੋਂ ਸਾਰੀ ਛੱਤ ਹੀ ਇੱਕਦਮ ਡਿੱਗ ਪਈ।
ਹੂੰ। ਬਸ ਅਸੀਂ ਕੀ ਕਰੀਏ।
ਤੇ ਛੱਤ ਡਿੱਗ ਪਈ ਹੁਣ ਕੋਈ ਤੁਹਾਡੀ, ਹੁਣ ਮੰਨ ਛੱਤ ਡਿੱਗ ਪਈ, ਹੁਣ ਤੁਹਾਨੂੰ ਕੀ ਲੱਗਦਾ ਛੱਤ ਤੁਹਾਡੇ ਕੋਲ ਪਾਉਣ ਨੂੰ ਪੈਸਾ ਹੈ ਕਿ ਨਹੀਂ?
ਨਾ ਨਾ, ਸਾਡੇ ਕੋਲ
ਨਾ ਜੀ ਨਾ, ਬਿਲਕੁਲ ਵੀ ਸਾਡੇ ਕੋਲ ਤਾਂ ਰੋਟੀ ਖਾਣ ਨੂੰ ਪੈਸਾ ਨਹੀਂ ਹੈ।
ਇਸ ਵਕਤ ਰੋਟੀ ਖਾਣ ਨੂੰ ਪੈਸਾ ਨਹੀਂ ਹੈ।
ਨਾ ਨਾ,
ਖਾਣ ਨੂੰ ਰੋਟੀ ਨਹੀਂ, ਪਾਉਣ ਨੂੰ ਕੱਪੜਾ ਨਹੀਂ, ਸਿਰ ਤੇ ਛੱਤ ਨਹੀਂ।
ਉਹ ਕੱਢ ਕੇ ਵਿੱਚ ਦੱਬੀ।
ਦਰਸ਼ਕੋ, ਮੈਂ ਇੱਥੇ ਕਹਿਣਾ ਚਾਹੁੰਦਾ ਕਿ ਆਪਾਂ ਤਿੰਨ ਚੀਜ਼ਾਂ ਜ਼ਰੂਰਤ ਮੰਨੀ ਜਾਂਦੀ ਆ, ਰੋਟੀ, ਕੱਪੜਾ, ਮਕਾਨ। ਅੱਜ ਮੇਰੀ ਮਾਤਾ ਕੋਲ, ਮੇਰੇ ਬਾਪੂ ਕੋਲ ਨਾ ਰੋਟੀ, ਨਾ ਕੱਪੜਾ, ਨਾ ਮਕਾਨ। ਮੈਂ ਬਾਪੂ ਜੀ ਇਹ ਗੱਲ ਤਾਂ ਕਹਿ ਚੁੱਕਿਆ ਵਾਂ, ਬਾਪੂ ਜੀ ਖਾਣ ਪੀਣ ਦੀ ਗੁਰੂ ਨਾਨਕ ਦਾ ਲੰਗਰ ਬਖਸ਼ਿਆ ਹੋਇਆ ਵਾ, ਘਰ ਬਖਸ਼ਿਆ ਹੋਇਆ, ਕਿ ਉਹ ਤਾਂ ਜੋ ਮਰਜ਼ੀ ਆ ਕੇ ਜਿਹੜੀ ਚੀਜ਼ ਤੁਹਾਨੂੰ ਚੀਜ਼ ਦੀ ਜ਼ਰੂਰਤ ਮੈਂ ਇੱਥੇ ਪਾਉਣ ਦੀ ਕਰ ਦੂੰਗਾ। ਮੈਂ ਇਮੋਸ਼ਨਲ ਛੇਤੀ ਹੋ ਜਾਂਦਾ ਕਿਉਂ ਮੇਰੇ ਨਾਲ ਇਹਨਾਂ ਰਿਸ਼ਤਾ ਜੁੜਿਆ ਹੋਇਆ ਵਾ, ਮੇਰੇ ਨਾਲ ਆਪਣੇ ਘਰੇ ਆਉਂਦੇ ਜਾਂਦੇ ਰਹਿੰਦੇ ਸੀ ਇਹਨਾਂ ਨਾਲ, ਤੇ ਰਿਸ਼ਤਾ ਜਾਂ ਜੁੜਿਆ ਹੋਇਆ, ਜੁੜੇ ਹੋਏ ਕਰਕੇ ਇੱਕ ਵਾਰ ਤੇ ਮੈਨੂੰ ਪਤਾ, ਮੈਂ ਇੱਕ ਇਹਨਾਂ ਮਾਤਾ ਮੂੰਹ ਚ ਕਹਾਉਣਾ ਵਾ ਮੈਂ ਇੱਥੇ ਕਿਉਂ ਆਇਆ। ਠੀਕ ਹੈ, ਘਰ ਮੇਰਾ ਵੀ ਡਿੱਗਣ ਵਾਲਾ, ਪਰ ਮੈਨੂੰ ਪਰਵਾਹ ਨਹੀਂ, ਚਲੋ ਵਾਹਿਗੁਰੂ ਹੈਗਾ ਦਿੱਤਾ ਕਰ ਲਾਂਗੇ, ਕਿਤੇ ਹੀਲਾ ਕਰ ਲਾਂਗੇ। ਪਰ ਇਹਦੇ ਇੱਥੇ ਮੈਂ ਕਿਉਂ ਆਇਆ, ਕਾਰਨ ਕੀ ਆ? ਇਹਨਾਂ ਦੀ ਮੁਸ਼ਕਲ ਇਹ ਨਹੀਂ ਇਕੱਲੀ ਆਈ।
ਕੀ ਅੱਜ ਆਈ ਮੁਸ਼ਕਲ ਆਈ, ਇਹਨਾਂ ਦੇ ਬੇਟੇ ਨਾਲ ਵੀ ਜੋ ਕੁਝ ਹੋਇਆ ਉਹ ਵੀ ਤੁਹਾਨੂੰ ਮੈਂ ਤੁਸੀਂ ਆਉਣਾ। ਅੱਜ ਇਹਨਾਂ ਦਾ ਬੇਟਾ ਵਾ, ਅੱਜ ਮਤਲਬ 42 43 ਸਾਲਾਂ ਦਾ ਹੋਊਗਾ, ਪਰ ਉਹਨਾਂ ਕੀ ਹੋਇਆ, ਉਹ ਵੀ ਅੱਜ ਮੰਜੇ ਤੇ ਪਿਆ। ਉਹ ਕਿਉਂ ਪਿਆ? 12-13 ਸਾਲ ਹੋ ਗਏ, ਉਹ ਵੀ ਆਪਾਂ ਪੁੱਛ ਲੈਂਦੇ ਆ। ਮਾਤਾ, ਵੀਰੇ ਨੂੰ ਕੀ ਹੋਇਆ ਸੀ?
ਬਸ ਉਹ ਦਰਖਤ ਪੱਟਦਾ ਸੀਗਾ ਉੱਥੇ ਸੰਗੋਵਾਲ। ਉੱਥੇ ਆ ਮੇਰਾ ਸਾਗ ਧਰਿਆ ਹੋਇਆ, ਤਾਪ ਚੜਿਆ ਹੋਇਆ। ਗੁੱਡੀ ਕਹਿੰਦੀ ਵੀ ਮੈਂ ਕੋਈ ਨਾ ਮੰਮੀ ਸਾਗ ਰਿੰਨ ਲੂੰਗੀ। ਇਹ ਚਲਿਆ ਗਿਆ ਉਧਰ ਮੀਤ ਕੇ ਚੌਲ ਸਟਾਉਣ। ਕਹਿੰਦਾ ਮੈਂ ਚੌਲਾਂ ਦੀ ਟਰਾਲੀ ਜਾਵਾਂ। ਮੈਂ ਕਿਹਾ ਕੋਈ ਨਾ, ਆਵਣ ਤਾਂ ਆਉਣਾ, ਆ ਕੇ ਘੁੱਟ ਘੱਟ ਪੀ ਲੂਗਾ, ਪੀ ਕੇ ਉਹਨੇ ਪੈ ਜਾਣਾ ਵਾ, ਹਨਾ, ਉਹਨੇ ਕਿਹੜਾ ਕੋਈ ਕੰਮ ਕਰਨਾ, ਨਾਲੇ ਰੋਟੀ ਖਾਣੀ ਆ, ਪੈ ਜਾਣਾ। ਚੱਲ ਉਹ ਤਾਂ ਜਦੋਂ ਕਹਿੰਦੇ ਰੋਟੀ ਖਾਣੀ ਆ ਦੁਪਹਿਰ ਦੀ, ਕਹਿੰਦੇ ਉੱਥੇ ਜਿੱਥੇ ਜਿਹੜੀਆਂ ਝਿੰਗਾਂ ਸੀ ਉਹਦੇ ਵਿੱਚ ਵੜੇ। ਰੋਟੀ ਨਹੀਂ ਖਾਣੀ ਮਿਲੀ ਮੁੰਡੇ ਨੂੰ, ਉਵੇਂ ਹੀ ਆ ਗਏ, ਜ਼ਬਾਨ ਬੰਦ। ਆਏਂ ਹੱਥ ਹੀ ਖੜੇ ਕਰਦਾ ਸੀ, ਪਾਣੀ ਮੰਗਦਾ ਸੀਗਾ, ਪਾਣੀ ਪੀਤਾ ਕੋਈ ਨਹੀਂ। ਕੁੜੀਆਂ ਨੂੰ ਕਹਿੰਦਾ ਵੀ ਤੁਸੀਂ ਪਰਾਂ ਹੋ ਜਾਓ, ਆਏਂ ਹੱਥ ਖੜੇ ਕਰਦਾ ਸੀ, ਵੀ ਪਤਾ ਨਹੀਂ ਕੀ ਹੁਣ ਕੀ ਕਰਦਾ ਸੀ। ਫਿਰ ਇਹ ਘਰੇ ਨਹੀਂ ਸੀਗਾ। ਮੈਂ ਫਿਰ ਉਹਨੂੰ 9-10 ਵਜੇ ਹਸਨਪੁਰ ਲੈ ਗਈ ਸਿਆਣੇ ਦੇ।
ਰਾਤ ਦੇ?
ਹਾਂ, ਰਾਤ ਦੇ।
ਰਾਤ ਨੂੰ।
ਗੱਡੀ ਕੀਤੀ ਉਹਨਾਂ ਦੀ ਹੋਈ, ਲੱਕੜ ਵਾਲਿਆਂ ਦੀ ਹੋਈ। ਮੈਂ ਕਿਹਾ ਤੁਸੀਂ ਪੁੱਤ ਲੈ ਕੇ ਚੱਲੋ ਵੀ ਇਹ ਤਾਂ ਘਰੇ ਨਹੀਂ ਹੈਗਾ, ਮੈਂ ਕਾਹਦੇ ਚ ਲੈ ਕੇ ਜਾਵਾਂ? ਕਹਿੰਦੇ ਕੋਈ ਨਾ ਵੀ ਅਸੀਂ ਚੱਲਦੇ ਆਂ। ਚੱਲ ਉਹ ਕੁੱਟਦੇ ਸੀ, ਮੈਂ ਕਿਹਾ ਕੁੱਟੋ ਨਾ ਵੀ ਇਹਦੇ ਵੱਸ ਦੀ ਗੱਲ ਨਹੀਂ। ਉਹਨੇ ਕੱਪੜੇ ਸਾਰੇ ਲਾਹ ਤੇ, ਕੱਲੀ ਮੀਕਰ ਮੀਕਰੀ ਸੀ ਕੱਪੜੇ। ਮੈਂ ਫਿਰ ਉੱਥੋਂ ਆ ਕੇ, ਉਹ ਕਹਿੰਦੇ ਵੀ ਸਾਡੇ ਕੋਈ ਚੀਜ਼ ਮੰਗ ਚ ਨਹੀਂ ਆਉਂਦੀ, ਵੀ ਬੜੇ ਵਡੇਰਿਆਂ ਦੀ ਝਾਕ ਨਾ ਵੀ ਤੁਸੀਂ।
ਚਲੋ ਆਪਾਂ ਨੇ ਕਿ ਜੋ ਜਾਂਦੇ ਜਾਂਦੇ ਜਿੱਥੇ ਤੁਹਾਨੂੰ ਦਿਮਾਗ ਨਾਲ ਕਿੰਨਾ ਉੱਥੇ ਫਿਰ ਇਲਾਜ ਕਰਾਇਆ ਡਾਕਟਰਾਂ ਤੋਂ ਕਿੰਨਾ?
ਹਾਂ, ਇਲਾਜ ਫਿਰ ਅਸੀਂ ਦਾਖਲ ਕਰਾਇਆ।
ਅਸੀਂ ਤਾਂ ਫਿਰ ਗੁਰਦੁਆਰੇ ਬਾਬਾ ਜੀ ਕੋਲ ਗਏ ਆ, ਬੱਧਨੀ ਵਾਲੇ ਕੋਲ।
ਹਟੇ ਨਹੀਂ।
ਉਹਨਾਂ ਨੇ ਕਿਹਾ, ਕਹਿੰਦੇ ਜੇ ਯਕੀਨ ਹੈ ਤਾਂ ਠੀਕ ਹੋ ਜੂ, ਜੇ ਤੁਹਾਨੂੰ ਯਕੀਨ ਨਹੀਂ ਵੀ, ਪਰ ਅੱਜ ਤੋਂ ਬਾਅਦ ਤੁਸੀਂ ਕਿਤੇ ਜਾਣਾ ਨਹੀਂ, ਨਾ ਮੰਦਰ, ਨਾ ਕਿਤੇ ਸਿਆਣੇ ਦੇ, ਨਾ ਕਿਤੇ, ਕਿਤੇ ਵੀ।
ਧਰਮਸ਼ਾਲਾ ਚ ਰੱਖਿਆ ਹੋਇਆ।
ਨਹੀਂ, ਉਹਦੇ ਡਾਕਟਰ ਨੂੰ ਤਾਂ ਦਿਖਾਇਓ ਕੁਛ ਕੁਛ?
ਹਾਂ ਹਾਂ, ਡਾਕਟਰ ਨੂੰ ਦਿਖਾਇਆ।
ਰਾਜਸਥਾਨ ਤੱਕ ਘੁੰਮੇ ਅਸੀਂ, ਦਿਮਾਗ ਨਹੀਂ ਚੱਲਿਆ।
ਬਾਂਹ ਲੱਗੀ ਲਾਈ?
ਹਾਂ, ਲਾਈ।
ਉਹ ਤੇ ਵੀ ਖਰਚਾ ਕਾਫੀ ਹੋਣਾ।
ਜਿਹੜਾ ਕੁਛ ਸਾਡੀ ਕਮਾਈ ਸੀ ਲਾਤੀ ਅਸੀਂ। ਅੱਜ ਅਸੀਂ ਮਲੰਗ ਬੈਠੇ ਹਾਂ ਜਮਾਂ।
ਉਹ ਸਾਰੀ ਬੇਟੀ।
ਕਿਹੜਾ ਕਹਿੰਦਾ ਹੁੰਦਾ ਵੀ ਮੇਰੇ ਘਰੇ ਜਵਾਕ ਕੋਈ ਬਿਮਾਰ ਹੋਵੇ, ਬਜ਼ੁਰਗ ਹੋਵੇ, ਬੱਚਾ ਹੋਵੇ, ਅਗਲਾ ਇਲਾਜ ਤਾਂ ਕਰਾਉਂਦਾ ਹੀ ਹੈ ਨਾ।
ਨਹੀਂ, ਅੱਜ ਭੈਣ ਵੀ, ਮੈਂ ਭੈਣ ਨੂੰ ਦੇ, ਭੈਣ ਮੇਰੇ ਨਾਲ ਪੜ੍ਹਦੀ ਹੁੰਦੀ ਸੀਗੀ, ਕਲਾਸ ਫੈਲੋ ਸੀ ਅਸੀਂ। ਅੱਜ ਮੇਰੀ 38 ਸਾਲ ਦੀ ਉਮਰ, ਭੈਣ ਫਿਰ ਇੰਨੀ ਕੁ ਹੋਣੀ ਆ।
ਹਾਂ।
ਠੀਕ ਆ, ਫਿਰ ਭੈਣ ਦਾ ਵਿਆਹ ਕੀਤਾ ਕਿ ਨਹੀਂ ਕੀਤਾ? ਵਿਆਹ ਕਰਨਾ?
4 ਸਾਲ ਹੋ ਗਏ ਸਾਨੂੰ ਵਿਆਹ ਕਰਦੇ ਨੂੰ, ਕਰੀਏ ਕਾਹਦੇ ਨਾਲ? ਸਾਤੋਂ ਤਾਂ ਰੋਟੀ ਨਹੀਂ ਤੁਰਦੀ।
ਦੂਜੀ ਗੁੱਡੀ ਦਾ ਕਰਤਾ ਲੋਕਾਂ ਨੇ, ਤੂਤਾਂ ਵਾਲੇ ਖੂਹ ਤੇ।
ਤੈਨੂੰ ਪਤਾ ਹੀ ਹੈ ਮਨਸੂਰਾਂ ਦੇ ਨੇ, ਉਹਨਾਂ ਦਾ ਉਹਦਾ ਵਿਆਹ ਕੀਤਾ।
ਅੱਛਾ।
ਉਹਨੂੰ ਕੋਈ ਪਿੰਡ ਦਾ ਸਹਾਰਾ ਨਹੀਂ, ਇਕੱਲੇ ਕਾਂ।
ਕੋਈ ਸੰਗਤ ਨਹੀਂ ਕੀਤਾ ਜੀ?
ਨਾ।
ਨਾ ਨਾ ਨਾ, ਅਸੀਂ ਚਾਹ ਪਿਲਾ ਕੇ ਉੱਥੇ ਬਸ।
ਚਾਹ ਪਿਲਾ ਕੇ ਆਨੰਦ ਦੇ ਤੇ ਬਸ। ਨਾ ਸਾਡੇ ਕੋਲ ਕੋਈ ਦੇਣ ਨੂੰ ਸੀ, ਨਾ ਕੋਈ ਲੈਣ ਦੇਣ ਸੀ। ਇੱਕ ਦੋ ਬੰਦਿਆਂ ਨੇ ਦਿੱਤਾ, ਬਾਕੀ ਤਾਂ ਮਨਸੂਰਾਂ ਨੇ ਲੀੜਾ ਕੱਪੜਾ, ਆਹ ਕੁਰਸੀਆਂ ਕਰਸੀਆਂ ਜਿਹੜਾ ਹੁੰਦਾ, ਛੋਟਾ ਮੋਟਾ ਜਿਹਾ, ਛੋਟਾ ਜਿਹਾ ਵਿਆਹ ਸੀ।
ਆਹੋ, ਬਸ।
ਗਰੀਬਾਂ ਦਾ ਵਿਆਹ ਕਰਨਾ ਹੁੰਦਾ।
ਚੁੰਨੀ ਚੜ੍ਹਾ ਕੇ।
ਚੁੰਨੀ ਚੜ੍ਹਾ ਕੇ ਇੱਕ ਆਪਦੇ ਘਰੇ ਉਹ ਭੈਣ ਭੇਜਤੀ ਉਹ।
ਹਾਂ।
ਇਹ ਭੈਣ ਦਾ ਇਹ ਮੁੰਡਾ ਦੇਖਿਆ ਕਿ ਨਹੀਂ ਦੇਖਿਆ?
ਹਾਂ, ਦੇਖ ਲਿਆ।
ਨਹੀਂ, ਆ ਭੈਣ ਮੁੰਡਾ ਦੇਖ ਲਿਆ ਭੈਣ ਲਈ?
ਹਾਂ, 5-6 ਸਾਲ ਹੋ ਗਏ ਸਾਨੂੰ ਦੇਖੇ ਨੂੰ, ਪਰ ਕੀ ਕਰੀਏ, ਕਰੀਏ ਕਾਹਦੇ ਨਾਲ?
ਬਸ।
ਕੋਈ ਸਹਾਰਾ ਨਹੀਂ ਸਾਨੂੰ ਕੋਈ ਕਿਸੇ ਪਾਸੋਂ। ਮੈਨੂੰ ਤਾਂ ਪੈਨਸ਼ਨ ਨਹੀਂ ਲੱਗਦੀ।
ਡੱਬਾ।
70 ਸਾਲ ਦੀ ਮੇਰੀ ਉਮਰ ਹੋ ਗਈ ਆ। ਸੇਵਾ ਕੇਂਦਰ ਵਾਲੇ ਮੋੜ ਦਿੰਦੇ ਆ ਜਦੋਂ ਬਾਪੂ ਤੇਰੀ ਉਮਰ ਘੱਟ ਆ।
ਇਹਨੂੰ
70 ਸਾਲ ਦੀ ਉਮਰ ਦੀ ਪੈਨਸ਼ਨ ਲੱਗੀ ਨਹੀਂ ਬੁਢੇਪੇ।
ਘੱਟ ਆ। ਮੈਨੂੰ ਲੱਗੀ, ਇਹਨੂੰ ਲੱਗੀ ਨਹੀਂ।
14/11/55 ਦਾ ਜਨਮ ਆ ਮੇਰਾ।
ਮੈਂ 2-3 ਮਹੀਨੇ ਆ ਗਈ। ਨਾ ਨਾ, ਇਹਨੂੰ ਤਾਂ ਲੱਗੀ ਹੋਈ ਨਹੀਂ।
ਡਿਟੇਲ ਨਾਲ ਦੱਸ ਦੇ।
ਹੋਰ ਚਲੋ।
ਇਹ ਮੈਥੋਂ ਵੱਡਾ ਵਾ।
ਤੇ ਹੁਣ ਚਲੋ ਹੁਣ ਘਰ ਡਿੱਗ ਗਿਆ ਤੇ ਤੁਹਾਨੂੰ ਹੁਣ ਅੱਜ ਸੰਯੋਗ ਮਿਲਿਆ ਕਿਸੇ ਪਿੰਡੋਂ ਕਿਸੇ?
ਅਜੇ ਤੱਕ ਕੋਈ ਨਹੀਂ ਸਾਡੇ ਕੋਲ ਆਇਆ, ਨਾ ਕੋਈ ਮੁਲਾਜ਼ਮ, ਨਾ ਕੋਈ ਪੰਚ, ਨਾ ਸਰਪੰਚ, ਨਾ ਕੋਈ ਸਰਕਾਰੀ ਮੁਲਾਜ਼ਮ, ਨਾ ਕੋਈ ਨੌਕਰੀ ਪੇਸ਼ੇ ਵਾਲਾ।
ਤੁਸੀਂ ਆਏ ਹੋ ਬਸ।
ਕਿਸੇ ਨਹੀਂ ਪੁੱਛਿਆ ਸਾਡੇ ਕੋਲ ਤਾਂ ਤੁਸੀਂ
ਤੁਸੀਂ ਆਏ ਹੋ। ਅੱਗੇ ਆਏ ਹੋ ਉਦਣ ਬਸ।
ਤੁਸੀਂ ਸਾਡੇ ਕੋਲ ਰੱਬ ਬਣ ਕੇ ਆਏ ਹੋ, ਹੁਣ ਤੁਹਾਡੀ ਮਰਜ਼ੀ, ਜੋ ਮਰਜ਼ੀ ਕਰੋ ਨਾ।
ਸਾਡੇ ਕੋਲੇ ਨਹੀਂ ਕੋਈ ਆਇਆ ਵੀਰੇ, ਊਂ ਬਸ ਆਏ ਨੇ ਵੀ ਤੁਹਾਡਾ ਘਰ ਡਿੱਗ ਪਿਆ।
ਇੱਕ ਤਾਂ ਦੁਖੀ ਹੁੰਦਾ ਉੱਠ ਕੇ ਲੋਟ ਹੋ ਜਾਂਦਾ, ਕਾਰੋਬਾਰ ਨਾਲ ਲੋਟ ਹੁੰਦਾ। ਸਾਡੇ ਤੇ ਤਾਂ ਸਦਾ ਲਈ ਹੀ। ਅਸੀਂ ਤਾਂ ਅੱਤ ਦੇ ਦੁਖੀ ਹਾਂ।
ਅਸੀਂ ਤਾਂ ਬਹੁਤ ਦੁਖੀ ਹਾਂ ਪੁੱਤ।
ਸਾਰੀ ਜ਼ਿੰਦਗੀ ਦੀ ਆਹ ਕਮਾਈ ਗਲ ਗਈ ਸਾਡੀ।
ਪਹਿਲਾਂ ਤਾਂ ਮੁੰਡੇ ਦਾ ਹੀ ਸਾਨੂੰ ਹੁੰਦੇ ਸੀ।
ਤੇ ਹੁਣ ਤੁਸੀਂ ਮੰਨ ਲਓ ਹੁਣ ਤੁਸੀਂ ਕੀ ਚਾਹੁੰਦੇ ਹੋ? ਪੈਸਾ ਚਾਹੁੰਦੇ ਹੋ, ਕੀ ਚਾਹੁੰਦੇ ਹੋ?
ਜੋ ਵੀ ਸਾਡੀ ਮਦਦ ਕਰਨਾ ਚਾਹੁੰਦਾ, ਦੇਸ਼ ਵਿਦੇਸ਼ ਚ ਬੈਠੇ, ਸਾਡੀ ਬਸ ਇਹੀ ਮਦਦ ਆ ਵੀ ਸਾਡੀ ਮਦਦ ਕੀਤੀ ਜਾਵੇ।
ਤੁਹਾਡੇ ਸਿਰ ਛੱਤ ਆ ਜਾਵੇ ਇੰਨਾ ਬਹੁਤ ਆ।
ਹਾਂ, ਛੱਤ ਹੋ ਜੇ, ਸਾਨੂੰ ਖਾਣ ਨੂੰ ਰੋਟੀ ਮਿਲ ਜੇ।
ਬਸ।
ਸਿਰ ਤੇ ਛੱਤ ਪੈ ਜੇ, ਖਾਣ ਨੂੰ ਰੋਟੀ ਮਿਲ ਜੇ।
ਕਮਰਾ ਬਸ, ਅਸੀਂ ਘਰੇ ਵੜਦੇ ਹੋ ਜੀ, ਉੱਥੇ ਨਾ ਪਾਣੀ ਆ, ਨਾ ਬਾਥਰੂਮ ਆ, ਨਾ ਲੈਟਰੀਨ ਆ, ਤੈਨੂੰ ਪਤਾ ਹੀ ਆ, ਪਾਣੀ ਲੋਕਾਂ ਦੇ ਭਰਦੇ ਆ, ਇੱਥੋਂ ਹੁਣ ਲੈਣ ਆਈ ਆ ਪਾਣੀ
ਹਾਰ ਕੇ ਇੱਥੋਂ ਲੈ ਜਾਂਦੇ ਆ ਕੇ, ਉੱਥੇ ਮੁਸ਼ਕ ਆ ਪਾਣੀ ਆ।
ਉਹ ਵੀ ਆ ਵੀ ਕੰਧ ਸਾਡੀ ਮਾੜੀ ਆ ਬਾਥਰੂਮ ਵਾਲੀ, ਜਾਣੀ
ਤੂੰ ਕਿਹੜਾ ਸਾਨੂੰ ਕੋਈ ਬੇਗਾਨਾ, ਤੈਨੂੰ ਪਤਾ ਹੀ ਆ ਸਾਰਾ ਕੁਝ ਆਪੇ
ਦੇਖ ਲਿਓ।
ਮੈਂ ਬੇਨਤੀ ਕਰਦਾ ਵਾਂ ਦਰਸ਼ਕਾਂ ਨੂੰ ਤੇ ਅੱਗੇ ਦਰਸ਼ਕਾਂ ਦੀ ਮਰਜ਼ੀ।
ਹਾਂ।
ਦੇਖੋ ਦਰਸ਼ਕੋ, ਮੈਂ ਅੱਜ ਤੱਕ ਇਹ ਕੰਮ ਕਦੇ ਕੀਤਾ ਨਹੀਂ, ਬਟ ਮੇਰੇ ਜੋ ਕੀਤਾ ਆਪਾਂ ਨਾ, ਅਸੀਂ ਕਿਸੇ ਤੋਂ ਰੁਪਈਆ ਨਹੀਂ ਮੰਗਦੇ, ਰੁਪਈਆ ਨਹੀਂ ਮੰਗਦੇ। ਸਾਡੇ ਨਾ ਮੇਰੇ ਖਾਤੇ 'ਚ ਕੁਛ ਆਵੇ, ਨਾ ਅਸੀਂ ਬਾਈ ਜੀ ਉਹਨਾਂ ਖਾਤੇ 'ਚ ਪਵਾਉਣਾ ਕੁਛ। ਕੀ ਬੰਦਾ ਕਹਿੰਦਾ ਹਾਂ ਵੀ ਪੈਸੇ ਕਮਾ ਲਏ, ਪੈਸੇ ਕਮਾਉਣ ਲਈ ਵੀਡੀਓ ਬਣਾਈ। ਨਹੀਂ, ਤੁਹਾਨੂੰ ਨੰਬਰ ਮੈਂ ਆਪਦਾ ਦਊਂਗਾ, ਮੇਰਾ ਨੰਬਰ ਹੋਊ, ਤੁਸੀਂ ਮੇਰੇ ਨਾਲ ਜਿਹਨੇ ਕਾਲ ਕਰਨੀ ਕਾਲ ਕਰ ਲਓ। ਤੇ ਕੀ ਕਰਨਾ ਆਪਾਂ, ਮੇਰੇ ਕੀ ਸੋਚ, ਜਿੱਥੇ ਇਹਨਾਂ ਨੂੰ ਚੀਜ਼ ਦੀ ਜ਼ਰੂਰਤ ਹੈ, ਜਿਹੜਾ ਹੁਣ ਆਪਾਂ ਸੀਮੈਂਟ ਦੀ ਜ਼ਰੂਰਤ ਆ, ਠੀਕ ਆ, ਰੇਤੇ ਦੀ ਜ਼ਰੂਰਤ ਆ, ਬਜਰੀ ਦੀ ਜ਼ਰੂਰਤ ਆ, ਇੱਟਾਂ ਦੀ ਜ਼ਰੂਰਤ ਆ, ਸਰੀਏ ਦੀ ਜ਼ਰੂਰਤ ਆ, ਮਜ਼ਦੂਰ ਦੀ ਜ਼ਰੂਰਤ ਆ, ਠੀਕ ਆ। ਆਹ ਜਿਹੜੇ ਬੰਦੇ ਜਿਹੜੀ ਸ਼ਰਧਾ ਹੋਈ, ਜੋ ਆਪਦਾ ਕਰ, ਆਪਦਾ ਵੱਸ ਚੱਲਦਾ, ਉਹ ਆਪਦਾ ਕਰ ਸਕਦਾ, ਠੀਕ ਆ। ਆਪਾਂ ਤੁਹਾਨੂੰ ਸਿੱਧਾ ਉਹਨਾਂ ਦਾ ਨੰਬਰ ਦਵਾਂਗੇ, ਉਹਨਾਂ ਦੇ ਅਕਾਊਂਟ 'ਚ ਪੈਸੇ ਜਾਣ, ਠੀਕ ਆ। ਸਾਡੇ ਕੋਲ ਚੀਜ਼ ਦੀ ਜ਼ਰੂਰਤ ਪਹੁੰਚ ਜੂਗੀ। ਪੈਸੇ ਕਿਸੇ ਨੂੰ ਕੁਛ ਨਹੀਂ ਚਾਹੀਦਾ, ਠੀਕ ਹੈ। ਮਾਤਾ ਨਾਲ ਮੇਰੀ ਗੱਲ ਹੋ ਗਈ ਕਿ ਹਾਂ ਵੀ ਕਿਸੇ ਪੈਸੇ ਕੋਈ ਜ਼ਰੂਰਤ ਨਹੀਂ, ਸਾਡੇ ਸਿਰ ਤੇ ਛੱਤ ਆ ਜਾਵੇ, ਇਹੀ ਬਹੁਤ ਹੋਊਗਾ। ਤੇ ਮੈਨੂੰ ਨਹੀਂ ਲੱਗਦਾ ਕਿ ਜੇ ਇੱਕ ਬਾਥਰੂਮ ਲੈਟਰੀਨ ਬਣਾਉਣ ਲਈ, ਇੱਕ ਕਮਰਾ ਪਾਉਣ ਲਈ, ਇੱਕ ਰਸੋਈ ਪਾਉਣ ਲਈ, ਠੀਕ ਆ, ਤੇ ਕਿ ਸਾਡੀ ਸੰਗਤ ਪਿੱਛੇ ਹਟੂਗੀ। ਜੇ ਅਸੀਂ ਕੋਈ ਕਰੋੜਾਂ ਗੁਰੂ ਘਰ ਬਣਾ ਸਕਦੇ ਹਾਂ, ਮੰਦਰਾਂ ਤੇ ਲਾ ਸਕਦੇ ਹਾਂ, ਤਾਂ ਇੱਕ ਇੱਥੇ ਗਰੀਬ ਦੇ ਘਰ ਦੇ, ਕਹਿੰਦੇ, ਗੁਰੂ ਸਾਹਿਬ ਨੇ ਕਿਹਾ ਸੀ, ਗਰੀਬ ਦਾ ਮੂੰਹ ਗੁਰੂ ਕੀ ਗੋਲਕ ਹੁੰਦੀ ਆ। ਦੇਖਦੇ ਆ ਸੰਗਤ ਕਿੰਨੀ ਕੁ ਨਿੱਤਰ ਕੇ ਆਉਂਦੀ ਆ ਬਾਹਰ। ਮੈਂ ਇਹੀ ਗੱਲ ਗੱਲਾਂ ਕਹਿੰਦਾ ਹੋਇਆ ਮਾਫੀ ਚਾਹੁੰਦਾ, ਗਲਤ ਹੋ ਬੋਲ ਗਿਆ ਵਾਂ। ਆਓ ਵੱਧ ਕੇ ਇਹਨਾਂ ਮਾਪਿਆਂ ਦੀ ਮਦਦ ਕਰੀਏ, ਰੱਬ ਤੁਹਾਨੂੰ ਬਹੁਤਾ ਦਊਗਾ ਤੇ ਚੜ੍ਹਦੀ ਕਲਾ ਵਿੱਚ ਰੱਖੂ। ਫਿਰ ਮਿਲਦੇ ਹਾਂ ਤੁਹਾਡੇ inderpalsinghpamali। ਸਤਿ ਸ਼੍ਰੀ ਅਕਾਲ ਜੀ।